ਵਿਆਹ ਸਮਾਗਮ ਦੌਰਾਨ ਇੱਕ ਕੁੜੀ ਨੂੰ ਗੋਲੀਆਂ ਮਾਰੀਆਂ ਜਾਂਦੀਆਂ। ਖਬਰ ਇਹ ਹੈ ਕਿ ਗੋਲੀਆਂ ਜਿਸ ਕੁੜੀ ਨੂੰ ਲੱਗਦੀ ਹੈ, ਉਹ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਅਤੇ ਡੋਲੀ ਤੁਰਨ ਵਾਲੀ ਹੁੰਦੀ ਹੈ ਕਿ ਪਹਿਲਾਂ ਹੀ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਹਾਲਾਂਕਿ ਕਿਸ ਦੇ ਵੱਲੋਂ ਉਸ ਨੂੰ ਗੋਲੀ ਲਗਾਈ ਜਾਂਦੀ ਹੈ, ਇਸ ਦਾ ਕੋਈ ਪਤਾ ਨਹੀਂ ਲੱਗਿਆ। ਤੁਹਾਨੂੰ ਦੱਸ ਦਈਏ ਕਿ ਘਟਨਾ Ferozpur ਦੇ ਪਿੰਡ ਖਾਈ ਖੇਮੇ ਦੇ ਵਿੱਚ ਦੀ ਹੈ, ਜਿੱਥੇ ਵਿਆਹ ਸਮਾਗਮ ਦੌਰਾਨ ਗੋਲੀਆਂ ਚਲਾਈਆਂ ਗਈਆਂ। ਲਾੜੀ ਨੂੰ ਗੋਲੀ ਜਾ ਵੱਜਦੀ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਜ਼ਖਮੀ ਲਾੜੀ ਨੂੰ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਉਸ ਦੀ ਹਾਲਤ ਵੀ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। Ferozpur ਦੇ ਪਿੰਡ ਖਾਈ ਖੇਮੇ ਦੇ ਵਿੱਚ ਜਦੋਂ ਵਿਆਹ ਤੋਂ ਬਾਅਦ ਵਿਦਾਈ ਹੋ ਰਹੀ ਸੀ ਤਾਂ ਕਿਸੇ ਨੇ ਗੋਲੀ ਚਲਾ ਦਿੱਤੀ। ਗੋਲੀ ਲਾੜੇ ਦੇ ਮੱਥੇ ਨੂੰ ਚੀਰਦੀ ਹੋਈ ਨਿਕਲ ਗਈ, ਜਿਸ ਦੇ ਪਿੱਛੋਂ ਗੰਭੀਰ ਹਾਲਤ ਦੇ ਵਿੱਚ Ferozpur ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਾੜੀ ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਗਈ ਹੈ। ਪੁਲਿਸ ਨੇ ਦੱਸਿਆ ਕਿ ਲੜਕੀ ਦਾ ਵਿਆਹ ਸੀ ਅਤੇ ਜਦੋਂ ਵਿਦਾਈ ਹੋ ਰਹੀ ਸੀ ਤਾਂ ਕਿਸੇ ਨੇ ਗੋਲੀ ਚਲਾ ਦਿੱਤੀ। ਲੜਕੀ ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਲੜਕੀ ਦੇ ਸਿਰ ਤੇ ਗੋਲੀ ਲੱਗੀ ਹੈ ਅਤੇ ਉਸ ਦੀ ਹਾਲਤ ਅਜੇ ਵੀ ਨਾਜ਼ੁਕ ਹੈ। ਤੁਹਾਨੂੰ ਦੱਸ ਦਈਏ ਕਿ ਕੁੜੀ ਦੀ ਡੋਲੀ ਤੁਰਨੀ ਹੀ ਸੀ ਕਿ ਉਸ ਤੋਂ ਪਹਿਲਾਂ ਹੀ ਵਿਆਹ ਦੇ ਵਿੱਚ ਫਾਇਰਿੰਗ ਹੋ ਜਾਂਦੀ ਹੈ। ਕਿਸੇ ਦੇ ਵੱਲੋਂ ਅਚਾਨਕ ਫਾਇਰ ਕੀਤੇ ਜਾਂਦੇ ਨੇ ਤੇ ਉਹ ਜਿਹੜੀ ਗੋਲੀ ਹੈ ਅਚਾਨਕ ਲਾੜੀ ਦੇ ਮੱਥੇ ਦੇ ਵਿੱਚ ਜਾ ਵੱਜਦੀ ਹੈ ਅਤੇ ਡੋਲੀ ਤੁਰਨ ਤੋਂ ਪਹਿਲਾਂ ਹੀ ਉਸ ਨੂੰ ਹਸਪਤਾਲ ਲਿਜਾਣਾ ਪੈਂਦਾ। ਦੱਸਿਆ ਜਾ ਰਿਹਾ ਕਿ ਉਹਦੇ ਗੋਲੀ ਮੱਥੇ ਦੇ ਵਿੱਚ ਲੱਗਦੀ ਹੈ, ਜਿਸ ਤੋਂ ਬਾਅਦ ਹੁਣ ਉਹਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਸਾਡਾ ਬ੍ਰਦਰ ਹੀ ਹੈ, ਜਿਹਦੀ ਸ਼ਾਦੀ ਸੀ, ਬਟ ਸਾਨੂੰ ਇਹਦੇ ਬਾਰੇ ਕੋਈ ਦੱਸਦੀ ਨਹੀਂ, ਨਾ ਕੋਈ ਕਲੀਅਰ ਹੀ ਆ। ਅਸੀਂ ਜੀਰੇ ਚਲੇ ਗਏ ਇੱਥੋਂ। ਜੀਰੇ ਤੋਂ ਜਾ ਕੇ ਸਾਨੂੰ ਕਾਲ ਆਈ ਹੈ ਕਿ ਸਰ ਆਹ ਗੱਲ ਹੋ ਗਈ ਆ, ਕੁੜੀ ਦੇ ਗੋਲੀ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਗਏ ਆ। ਅਸੀਂ ਉੱਥੋਂ ਵਾਪਸ ਚੱਲ ਕੇ ਆਏ ਹਾਂ। ਕੇਵਲ ਬਰਾਤ ਦੀਆਂ ਦੋ ਗੱਡੀਆਂ ਜਿਹੜੀਆਂ ਇੱਥੇ ਰਹਿ ਗਈਆਂ, ਬਾਕੀ ਸਾਰੀ ਬਰਾਤ ਚਲੀ ਗਈ ਆ। ਚੁੱਕੇ ਆ, ਸਾਰੇ ਚਲੇ ਗਏ ਇੱਥੇ। ਸਿਰਫ ਦੋ ਗੱਡੀਆਂ ਸੀ ਜਿਹੜੀਆਂ ਇੱਥੇ ਰਹਿ ਗਈ, ਇੱਥੇ ਹੀ ਲੜਕਾ ਇੱਥੇ, ਬਾਕੀ ਸਾਰੀ ਫੈਮਿਲੀ ਸਾਡੀ ਮੁੰਡੇ ਵਾਲੀ ਵੀ ਚਲੇ ਗਈ ਵਾਪਸ। ਅਸੀਂ ਦੋਨੋਂ ਇੱਥੇ ਸੀ। ਉਹਨਾਂ ਮੈਂ ਜੀਰੇ ਤੋਂ ਸਿੱਧਾ ਚੱਲਿਆ ਆ ਰਿਹਾ, ਮੈਂ ਉਹ ਗੱਡੀ ਖੜੀ ਕੀਤੀ, ਮੈਂ ਕਿਹਾ ਗੱਡੀ ਸਾਈਡ ਕੀਤੀ। ਹੁਣ ਅਸੀਂ ਤੇ ਜਿਹੜੀ ਆਪਣੀ ਬਰਾਤ ਦੇ ਬੰਦੇ ਸੀ ਉਹ ਬੱਸ 'ਚ ਬਹਾ ਕੇ ਇੱਥੇ ਆਏ ਸਾਡੇ।
ਅਨਿਲ ਬਾਗਾ ਹਸਪਤਾਲ 'ਚ ਇੱਕ ਲੜਕੀ ਆਈ ਹੈ ਜਿਹਦਾ ਨਾਮ ਬਲਜਿੰਦਰ ਕੌਰ ਹੈ ਤੇ 25 ਸਾਲ ਦੀ ਹੈਗੀ ਹੈ। ਇਹ ਕੁੜੀ ਲੜਕੀ ਦਾ ਵਿਆਹ ਸੀ। ਘਰਦਿਆਂ ਦੇ ਕਹਿਣ ਮੁਤਾਬਕ ਕਿ ਇਹ ਡੋਲੀ ਤੁਰਨ ਲੱਗੀ ਸੀ ਤੇ ਕਿਤੇ ਗੋਲੀ ਚੱਲੀ ਹੈ ਜਿਹੜੀ ਇਹਨਾਂ ਦੇ ਮੱਥੇ ਤੇ ਲੱਗੀ ਹੈ। ਹਾਲਤ ਇਹਨਾਂ ਦੀ ਕ੍ਰਿਟੀਕਲ ਆ, ਬਾਕੀ ਇਲਾਜ ਚੱਲ ਰਿਹਾ। ਨਹੀਂ, ਹਜੇ ਤੱਕ ਹੋਰ ਕੋਈ ਜਾਣਕਾਰੀ ਨਹੀਂ ਪਰਿਵਾਰ ਵੱਲੋਂ ਦਿੱਤੀ ਗਈ। ਸੀਟੀ ਸਕੈਨ ਹੋ ਚੁੱਕੀ ਹੈ, ਜਿਵੇਂ ਰਿਪੋਰਟ ਆਂਦੀ ਹੈ ਉਸ ਨਾਲ ਐਕਸਪਲੇਨ ਕਰ ਦਾਂਗੇ। ਸਿਰ ਤੇ ਗੋਲੀ ਹੈਗੀ ਹੈ ਜੀ। ਹਾਂਜੀ, ਇੱਕ ਦੇ ਹੀ ਗੋਲੀ ਦਾ ਨਿਸ਼ਾਨ ਹੈਗਾ ਹੈ।
Ferozpur ਵਿਖੇ ਖਾਈ ਪਿੰਡ ਵਿੱਚ ਇੱਕ ਮੈਰਿਜ ਪੈਲੇਸ ਹੈ, ਉੱਥੇ ਬਲਜਿੰਦਰ ਕੌਰ ਨਾਂ ਦੀ ਲੜਕੀ ਦਾ ਵਿਆਹ ਸੀਗਾ। ਹਸਨ ਢੁੱਡ ਪਿੰਡ ਦੀ ਰਹਿਣ ਵਾਲੀ, ਉਹਦੇ ਪਿਤਾ ਦਾ ਨਾਮ ਬਾਜ ਸਿੰਘ ਹੈ। ਜਦੋਂ ਡੋਲੀ ਚੱਲਣ ਲੱਗੀ ਤਾਂ ਉੱਥੇ ਸ਼ਾਮਲ ਲੋਕਾਂ ਵੱਲੋਂ ਕਿਸੇ ਵੱਲੋਂ ਫਾਇਰ ਕੀਤਾ ਗਿਆ, ਜੋ ਲੜਕੀ ਦੇ ਸਿੱਧਾ ਮੱਥੇ ਦੇ ਵਿੱਚ ਲੱਗਿਆ, ਵਿਆਹ ਵਾਲੀ ਲੜਕੀ ਦੇ, ਤੇ ਜਿਹੜੀ ਹੁਣ ਹਸਪੀਟਲ ਦਾਖਲ ਹੈ। ਹਾਲਤ ਇਹਦੀ ਨਾਜ਼ੁਕ ਹੈ। ਬਾਕੀ ਇਹ ਜਿਹੜੀ ਬਰਾਤ ਆਈ ਸੀ, ਇਹ ਸਰਹਾਲੀ ਕਲਾਂ ਪਿੰਡ, ਜੋ ਕਿ ਤਰਨਤਾਰਨ ਵਿਖੇ ਹੈ, ਉੱਥੋਂ ਆਈ ਸੀ। ਜਸਟ ਹੁਣ ਇਹ ਹਸਪੀਟਲ ਪਹੁੰਚੇ, ਇਸ ਤੋਂ ਬਾਅਦ ਮੌਕੇ ਤੇ ਜਾਂਦੇ ਹਾਂ, ਉੱਥੋਂ ਆਇਡੈਂਟੀਫਾਈ ਕਰਾਂਗੇ ਸਾਰਿਆਂ ਤੋਂ ਪੁੱਛ ਪੜਤਾਲ ਕਰਕੇ ਕਿ ਕਿਹਦੇ ਵੱਲੋਂ ਗੋਲੀ ਚਲਾਈ ਗਈ।